ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਯੂਐਸ ਦੀ ਅਪੀਲ ਕੋਰਟ ਦੇ ਵੱਲੋਂ ਵੱਡਾ ਝਟਕਾ ਲੱਗਿਆ ਹੈ, ਜਿੱਥੇ ਯੂਐਸ ਦੀ ਅਪੀਲ ਕੋਰਟ ਦੇ ਵੱਲੋਂ ਡੋਨਲਡ ਟਰੰਪ ਦੀ ਅਰਜ਼ੀ ਨੂੰ ਖਾਰਿਜ ਕਰ ਦਿੱਤਾ ਹੈ। ਦੱਸ ਦਈਏ ਕਿ ਡੋਨਲਡ ਟਰੰਪ ਦੇ ਵੱਲੋਂ ਜੋ ਫੈਡਰਲ ਰਿਜ਼ਰਵ ਗਵਰਨਰ ਨੇ ਲੀਜ਼ਾ ਕੁੱਕ, ਉਹਨਾਂ ਨੂੰ ਅਹੁਦੇ ਤੋਂ ਹਟਾਉਣ ਦੀ ਅਪੀਲ ਜੋ ਸੀ, ਜੋ ਇਜਾਜ਼ਤ ਜੋ ਸੀ, ਉਹ ਕੋਰਟ ਦੇ ਕੋਲੋਂ ਮੰਗੀ ਗਈ ਸੀ, ਪਰ ਕੋਰਟ ਨੇ ਇਹ ਇਜਾਜ਼ਤ ਨਹੀਂ ਦਿੱਤੀ ਤੇ ਇਸ ਅਪੀਲ ਨੂੰ ਖਾਰਿਜ ਕਰ ਦਿੱਤਾ ਹੈ। ਦੱਸ ਦਈਏ ਕਿ 1913 ਦੇ ਵਿੱਚ ਇਹ ਸਥਾਪਿਤ ਹੋਏ ਕੇਂਦਰੀ ਬੈਂਕ ਦੇ ਜੋ ਗਵਰਨਰ ਨੇ ਲੀਜ਼ਾ ਕੁੱਕ, ਉਸ ਨੂੰ ਹਟਾਉਣ ਦੀ ਅਪੀਲ ਜੋ ਸੀ ਉਹ ਡੋਨਲਡ ਟਰੰਪ ਦੇ ਵੱਲੋਂ ਕੀਤੀ ਗਈ ਸੀ। ਤਾਂ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਸੀ ਕਿ ਕਿਸੇ ਰਾਸ਼ਟਰਪਤੀ ਦੇ ਵੱਲੋਂ ਗਵਰਨਰ ਨੂੰ ਹਟਾਉਣ ਦੀ ਜੋ ਹੈ ਉਹ ਅਪੀਲ ਕੀਤੀ ਗਈ ਸੀ, ਯਾਨੀ ਕਿ ਇਜਾਜ਼ਤ ਮੰਗੀ ਗਈ ਸੀ ਰਿਜ਼ਰਵ ਬੈਂਕ ਤੋਂ ਜੋ ਗਵਰਨਰ ਨੇ ਲੀਜ਼ਾ ਕੁੱਕ ਨੂੰ ਹਟਾਉਣ ਦੀ। ਤਾਂ ਅਜਿਹੇ ਦੇ ਵਿੱਚ ਇੱਕ ਅਪੀਲ ਜੋ ਸੀ ਉਹ ਯੂਐਸ ਅਪੀਲ ਕੋਰਟ ਦੇ ਵੱਲੋਂ ਖਾਰਿਜ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲੀਜ਼ਾ ਕੁੱਕ ਨੂੰ ਅਹੁਦੇ ਤੋਂ ਹਟਾਉਣ ਦੀ ਮੰਗ ਕੀਤੀ ਸੀ। ਤਾਂ ਹੁਣ ਜੋ ਕੱਲ ਇਹ ਨੀਤੀ ਮੀਟਿੰਗ ਜੋ ਹੈ ਹੋਣ ਜਾ ਰਹੀ ਹੈ ਫੈਡਰਲ ਦੀ, ਉਸ ਦੇ ਵਿੱਚ ਲੀਜ਼ਾ ਕੁੱਕ ਜੋ ਗਵਰਨਰ ਨੇ ਉਹ ਹਿੱਸਾ ਲੈ ਸਕਦੇ ਨੇ। ਦੱਸ ਦਈਏ ਕਿ ਜੇਕਰ ਅਸੀਂ ਕਾਨੂੰਨ ਦੀ ਗੱਲ ਕਰੀਏ ਤਾਂ ਅਜਿਹੇ ਦੇ ਵਿੱਚ ਕੋਈ ਵੀ ਕਾਨੂੰਨ ਨਹੀਂ ਬਣਾਇਆ ਗਿਆ, ਯਾਨੀ ਕਿ ਰਾਸ਼ਟਰਪਤੀ ਆਪਣੀ ਮਰਜ਼ੀ ਦੇ ਅਨੁਸਾਰ ਗਵਰਨਰ ਨੂੰ ਉਸ ਦੇ ਅਹੁਦੇ ਤੋਂ ਨਹੀਂ ਹਟਾ ਸਕਦਾ। ਤਾਂ ਅਜਿਹੇ ਦੇ ਵਿੱਚ ਹਾਲਾਂਕਿ ਇੱਕ ਇਹ ਫੇਰ ਬਦਲ ਦਿੱਤਾ ਗਿਆ ਹੈ ਕਾਨੂੰਨ ਦੇ ਵਿੱਚ ਕਿ ਕਿਸੇ ਕਾਰਨ ਨੂੰ ਦੱਸ ਕੇ ਰਾਸ਼ਟਰਪਤੀ ਜੋ ਹੈ ਉਹ ਉਸ ਗਵਰਨਰ ਨੂੰ ਅਹੁਦੇ ਤੋਂ ਹਟਾ ਸਕਦਾ ਹੈ, ਪਰ ਇਹ ਕਾਰਨ ਵੀ ਜੋ ਹੈ ਉਹ ਪਰਿਭਾਸ਼ਿਤ ਨਹੀਂ ਕੀਤਾ ਗਿਆ ਸੰਵਿਧਾਨ ਦੇ ਵਿੱਚ। ਤਾਂ ਅਜਿਹੇ ਦੇ ਵਿੱਚ ਡੋਨਲਡ ਟਰੰਪ ਦੇ ਵੱਲੋਂ ਯੂਐਸ ਅਪੀਲ ਕੋਰਟ ਦੇ ਵਿੱਚ ਇਹ ਅਰਜ਼ੀ ਪਾਈ ਗਈ ਸੀ ਤੇ ਮੰਗ ਕੀਤੀ ਗਈ ਸੀ ਕਿ ਉਹ ਗਵਰਨਰ ਲੀਜ਼ਾ ਕੁੱਕ ਨੂੰ ਅਹੁਦੇ ਤੋਂ ਹਟਾਉਣਾ ਚਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਇਹ ਅਰਜ਼ੀ ਯੂਐਸ ਅਪੀਲ ਕੋਰਟ ਦੇ ਵੱਲੋਂ ਖਾਰਿਜ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਲੀਜ਼ਾ ਕੁੱਕ ਪਹਿਲੀ ਕਾਲੀ ਮਹਿਲਾ ਗਵਰਨਰ ਬਣੀ ਸੀ ਅਮਰੀਕਾ ਦੀ, ਤਾਂ ਅਜਿਹੇ ਦੇ ਵਿੱਚ ਉਹਨਾਂ ਦਾ ਨਾਮ ਕਾਫੀ ਪ੍ਰਚਲਿਤ ਹੈ। ਦੱਸ ਦਈਏ ਕਿ ਆਕਸਫੋਰਡ ਯੂਨੀਵਰਸਿਟੀ ਦੇ ਵਿੱਚੋਂ ਉਹਨਾਂ ਦੇ ਵੱਲੋਂ ਜੋ ਹੈ ਉਹ ਪੜ੍ਹਾਈ ਕੀਤੀ ਗਈ ਸੀ। ਤਾਂ ਅਜਿਹੇ ਦੇ ਵਿੱਚ ਉਹਨਾਂ ਨੂੰ ਹਟਾਉਣ ਦੀ ਮੰਗ ਜੋ ਹੈ ਡੋਨਲਡ ਟਰੰਪ ਦੇ ਵੱਲੋਂ ਕੀਤੀ ਗਈ ਸੀ, ਪਰ ਹਾਲੇ ਤੀਕ ਇਤਿਹਾਸ ਦੇ ਵਿੱਚ ਅਜਿਹਾ ਨਹੀਂ ਹੋਇਆ ਕਿ ਕਿਸੇ ਵੀ ਰਾਸ਼ਟਰਪਤੀ ਨੇ ਗਵਰਨਰ ਨੂੰ ਹਟਾਉਣ ਦੀ ਇਜਾਜ਼ਤ ਮੰਗੀ ਹੋਵੇ ਜਾਂ ਅਪੀਲ ਕੀਤੀ ਹੋਵੇ। ਤਾਂ ਡੋਨਲਡ ਟਰੰਪ ਦੇ ਵੱਲੋਂ ਲੀਜ਼ਾ ਕੁੱਕ ਨੂੰ ਹਟਾਉਣ ਦੀ ਮੰਗ ਜੋ ਹੈ ਉਹ ਕੀਤੀ ਗਈ ਸੀ, ਇਜਾਜ਼ਤ ਮੰਗੀ ਗਈ ਸੀ, ਤਾਂ ਯੂਐਸ ਅਪੀਲ ਕੋਰਟ ਦੇ ਵੱਲੋਂ ਇਹ ਅਰਜ਼ੀ ਜੋ ਹੈ ਉਹ ਖਾਰਿਜ ਕਰ ਦਿੱਤੀ ਗਈ ਹੈ।